Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਆਪ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਟਾਈਮ ਇੱਥੇ 8:45 ਦਾ ਹੋ ਗਿਆ। ਵਰਿਆਮ ਸਵੇਰੇ ਸਕੂਲ ਲਈ ਰੈਡੀ ਹੋ ਕਰਤਾ ਸੀਗਾ ਤੇ ਉਹਦੇ ਪਾਪਾ ਛੱਡ ਕੇ ਆਏ। ਉਹਦੇ ਸਾਈਕਲ ਪੈਂਚਰ ਹੋ ਗਈ ਸੀ ਤੇ ਕੱਲ ਸ਼ਾਮੀ ਦੇਖਿਆ ਤੇ ਉਹਦੇ ਪੈਂਚਰ ਸੀ ਸਾਈਕਲ, ਤੇ ਬਾਰਿਸ਼ ਦਾ ਮੌਸਮ ਹੋਇਆ ਪਿਆ ਤੇ ਕਹਿੰਦਾ ਮੈਂ ਪੈਦਲ ਤੁਰ ਕੇ ਚੱਲ ਜਾਣਾ ਹੈ ਤੇ 10 ਮਿੰਟ ਦਾ ਰਸਤਾ। ਫਿਰ ਉਹਦੇ ਪਾਪਾ ਛੱਡ ਆਏ ਸੀਗੇ। ਤੇ ਇੱਧਰ ਮੈਂ ਗਲਾਫ ਵਗੈਰਾ ਧੋਤੇ ਸੀ, ਖੇਸੀਆਂ ਤੇ ਬਾਕੀ ਕੱਪੜੇ ਸਾਰੇ ਜੋੜ ਕੇ ਰੱਖ ਲਏ ਸਵੇਰੇ, ਤੇ ਚਾਦਰਾਂ ਵਗੈਰਾ ਸਾਰੀਆਂ ਵਿਛਾ ਲਈਆਂ, ਕਿਚਨ 'ਚ ਬਰਤਨ ਸਾਫ਼ ਕਰ ਲਏ, ਬ੍ਰੇਕਫਾਸਟ ਸਾਡਾ ਹੋ ਗਿਆ। ਤੇ ਅਸੀਂ ਜਾਣਾ ਸੀ ਚੰਡੀਗੜ੍ਹ ਤੇ ਮੌਸਮ ਖਰਾਬ ਹੋ ਗਿਆ ਥੋੜ੍ਹਾ ਜਿਹਾ। ਇੱਕ ਤਾਂ ਨਾ ਸਾਡੀ ਛੱਤ ਦੇ ਉੱਪਰ ਨਾ ਬਹੁਤ ਜ਼ਿਆਦਾ ਜਿਵੇਂ ਕਾਈ ਪਿੰਡਾਂ 'ਚ ਹੁੰਦੀ ਸੀ ਨਾ, ਬੂਝੇ ਜੇ ਜਿਹਨੂੰ ਕਹਿੰਦੇ ਆ, ਸਾਡੇ ਪਿੰਡਾਂ ਵਾਲੇ ਤਾਂ ਇੱਦਾਂ ਹੀ ਕਹਿੰਦੇ, ਕਾਈ ਕਹਿੰਦੇ ਸੀ ਉਹਨੂੰ, ਬੋਕਰਾਂ ਵਗੈਰਾ ਜਿਹੜੀਆਂ ਬਣਦੀਆਂ ਹੁੰਦੀਆਂ ਸੀਗੀਆਂ। ਤੇ ਉਹ ਨਾ ਸਾਡੇ ਨਾਲ ਵਾਲੇ ਪੜੋਸੀਆਂ ਦੀ ਸਾਡੇ ਤੇ ਉਹ ਵਿੱਚ ਦੀਵਾਰ ਦੇ ਵਿੱਚ ਨਾ ਉਹ ਬਹੁਤ ਵੱਡਾ ਬੂਝਾ ਜਿਹਾ ਉੱਪਰ ਹੋਇਆ ਪਿਆ। ਉਹ ਕੱਲ੍ਹ ਅਸੀਂ ਪਾਰਕ 'ਚ ਗਏ ਤਾਂ ਦੇਖਿਆ ਕਿ ਉੱਪਰ ਸਾਡੀ ਛੱਤ 'ਤੇ ਨਾ ਕੁਛ ਉੱਗਿਆ ਜਿਹਾ ਹੈ, ਪਰ ਬਰਸਾਤਾਂ ਦਾ ਮੌਸਮ ਆ ਤੇ ਜੇ ਨਾ ਪੱਟਿਆ ਤਾਂ ਕੰਧ ਫਟ ਸਕਦੀ, ਪਾੜ ਸਕਦੀ ਹੈ। ਇੱਧਰ ਬਾਥਰੂਮ ਆ ਥੱਲੇ ਤੇ ਸਿੱਲਣ ਆ ਜਾਏਗੀ। ਤੇ ਫਿਰ ਮੈਂ ਚੜ੍ਹਨ ਦੀ ਕੋਸ਼ਿਸ਼ ਕੀਤੀ, ਪਰ ਨਾ ਸਾਡੀ ਜਿਹੜੀ ਪੌੜੀ ਸੀ ਨਾ ਬਾਹਰ, ਮੈਂ ਤੁਹਾਨੂੰ ਦਿਖਾਉਂਦੀ ਪੌੜੀ ਜਿਹੜੀ ਬਹੁਤ ਗਲੀ ਹੋਈ ਆ ਤੇ ਸਾਡੇ ਟੋਪ ਫਲੋਰ 'ਤੇ ਨਾ ਅਸੀਂ ਉਹ ਕੀਤਾ ਨਹੀਂ ਸੀਗਾ, ਪੌੜੀ ਨਹੀਂ ਚੜ੍ਹਾਈ ਹੋਈ, ਕਿਉਂਕਿ ਛੱਤਾਂ ਸਭ ਦੀਆਂ ਨਾਲ ਲੱਗਦੀਆਂ, ਇਸ ਕਰਕੇ ਪੌੜੀ ਅਸੀਂ ਚੜ੍ਹਾਈ ਨਹੀਂ ਸੀਗੀ। ਇੱਧਰ ਪੌੜੀ ਇਹ ਵਾਲੀ ਕਿਉਂਕਿ ਬਾਹਰ ਪਈ ਰਹਿਣ ਕਰਕੇ ਤੇ ਕਦੀ ਕਦੀ ਛੱਤ 'ਤੇ ਚੜ੍ਹਨਾ ਤਾਂ ਪੈਂਦਾ ਹੀ ਆ, ਤੇ ਡਰ ਲੱਗਦਾ ਕਿ ਕਿਤੇ ਇਹ ਨਾ ਹੋਵੇ ਟੁੱਟ ਜੇ। ਤੇ ਆਹ ਦੇਖੋ ਪਿੱਪਲ ਵੀ ਇੱਥੇ ਉੱਗਿਆ ਹੋਇਆ ਤੇ ਬੜੀ ਵਾਰੀ ਪੁੱਟਿਆ ਇਹਨੂੰ। ਤੇ ਇਹ ਮੈਨੂੰ ਕਮੈਂਟ ਕਰਕੇ ਦੱਸਿਓ ਕਿੱਦਾਂ ਪੱਟੀਏ। ਬਹੁਤ ਵਾਰੀ ਪੱਟ ਪੱਟ ਸੁੱਟਿਆ ਤੇ ਕੱਲ੍ਹ ਵੀ ਮੈਂ ਕੂੜੇ ਵਾਲੇ ਨੂੰ ਕਿਹਾ ਸੀ ਇਹਨੂੰ ਪੱਟ ਦੇ ਤੇ ਨਹੀਂ ਤਾਂ ਕੰਧ ਫਟ ਜਾਣੀ ਇਹਦੀ, ਤੇ ਇਹ ਜੜ੍ਹ ਤੋਂ ਫੇਰ ਹੋ ਜਾਂਦਾ। ਤੇ ਉੱਪਰ ਵੀ ਹੁਣ ਪੌੜੀ ਜਾਣਾ ਸੀ ਲੈਣ ਮਦਰਪੁਰਾ ਚੌਂਕ ਸਾਡੇ ਇੱਥੇ, ਉੱਥੋਂ ਮਿਲਦੀਆਂ ਆਂਦੇ ਪੌੜੀਆਂ ਵਗੈਰਾ, ਤੇ ਉੱਥੋਂ ਪੌੜੀ ਦਾ ਪਤਾ ਕਰਨਾ ਸੀ ਅਸੀਂ। ਇੱਕ ਪੌੜੀ ਲੈ ਕੇ ਆਉਣੀ ਸੀਗੀ ਤੇ ਨਾਲੇ ਲੈ ਕੇ ਆਉਣਾ ਸੀਗਾ, ਚੰਡੀਗੜ੍ਹ ਜਾਣਾ ਸੀ, ਮੈਂ ਮੈਡੀਸਿਨ ਲੈਣੀ ਸੀਗੀ ਤੇ ਹੋਰ ਵੀ ਕੰਮ ਸੀ ਥੋੜ੍ਹੇ ਥੋੜ੍ਹੇ ਜਿਹੜੇ ਉਹ ਕਰਨ ਵਾਲੇ ਸੀਗੇ। ਤੇ ਮੈਂ ਸਵੇਰ ਦੇ ਉੱਠ ਕੇ ਕੰਮ ਕੁਮ ਕਰ ਲਏ ਸੀ ਸਾਰੇ, ਵਿਹੜੇ ਵਗੈਰਾ ਧੋ ਲਏ ਸੀ, ਪਰ ਬਾਰਿਸ਼ ਆ ਗਈ, ਕਿਣਮਿਣ ਲੱਗ ਗਈ ਆ, ਬੱਦਲ ਹੋਏ ਪਏ ਦੇਖੋ ਕਿੰਨੇ, ਤੇ ਮੌਸਮ ਹੋ ਗਿਆ ਖਰਾਬ ਤੇ ਹੁਣ ਲੱਗਦਾ ਜਾਇਆ ਨਹੀਂ ਜਾਣਾ, ਕਿਉਂਕਿ ਦੋ ਤਿੰਨ ਕੰਮ ਕਰਨੇ ਸੀ। ਜੇ ਤੇ ਮੀਂਹ ਰੁਕ ਗਿਆ ਤੇ ਫਿਰ ਜਾਵਾਂਗੇ। ਹੁਣ ਕੱਪੜੇ ਵੀ ਮੈਂ ਇੱਥੇ ਦਰਵਾਜ਼ਿਆਂ 'ਤੇ ਟੰਗੇ ਜਿਹੜੇ ਗਿੱਲੇ ਆ, ਤੇ ਇੱਧਰ ਦਿਖਾਉਂਦੇ ਬਾਹਰ ਦਾ ਮੌਸਮ ਦਿਖਾਉਂਦੇ ਹਾਂ ਤੁਹਾਨੂੰ। ਤੇ 2-4 ਦਿਨ ਹੋ ਗਏ ਮੇਰੇ ਕੋਲ ਵਲੌਗ ਨਹੀਂ ਬਣ ਰਹੇ, ਕਿਉਂਕਿ ਮੈਨੂੰ ਹੋ ਗਿਆ ਸੀ ਫੀਵਰ ਤੇ ਕਾਫੀ ਭੈਣਾਂ ਦੇ ਕਮੈਂਟ ਆ ਰਹੇ ਸੀ ਤੁਹਾਡੇ ਵਲੌਗ ਨਹੀਂ ਆ ਰਹੇ, ਵਲੌਗ ਨਹੀਂ ਆ ਰਹੇ। ਤੇ ਮੈਨੂੰ ਫੀਵਰ ਹੋਣ ਕਰਕੇ ਤੇ ਥੋੜ੍ਹੀ ਮੇਰੀ ਵੀਡੀਓ ਕੋਈ ਵੀ ਨਹੀਂ, ਸਕਿਨ ਕੇਅਰ 'ਤੇ ਵੀ ਨਹੀਂ ਕੋਈ ਪਾਈ, ਕੋਈ ਰੈਮਡੀ 'ਤੇ ਨਹੀਂ ਪਾਈ, ਤੇ ਬਿਲਕੁਲ ਉਹੀ ਨਾ ਦਿਲ ਨਹੀਂ ਕਰਦਾ ਤੇ ਪਾਉਣ ਨੂੰ। ਤੇ ਅੱਜ ਥੋੜ੍ਹਾ ਜਿਹਾ ਨਾ ਠੀਕ ਸੀ, ਮੈਂ ਮੈਡੀਸਿਨ ਲੈਣ ਜਾਣਾ ਸੀਗਾ। ਤੇ ਬੱਦਲ ਵੇਖੋ ਕਿੰਨੇ ਆ ਬੱਦਲ।
ਮੌਸਮ ਬਹੁਤ ਹੋਇਆ ਪਿਆ। ਤੇ ਉਹ ਭਾਈ ਵੀ ਆ ਗਿਆ, ਇਹਦੇ ਕੋਲ ਲੈਣਾ ਸੀ ਸਮਾਨ। ਟਮਾਟਰ ਔਰ ਪਿਆਜ਼ ਖਤਮ ਹੋਏ ਸਾਡੇ। ਮੈਂ ਵੇਟ ਹੀ ਕਰ ਰਹੀ ਸੀਗੀ ਤੇ ਮੀਂਹ ਆ ਗਿਆ, ਕਣੀਆਂ ਵਗੈਰਾ ਪੈ ਗਈਆਂ। ਇਹ ਦੇਖੋ, ਛੋਟਾ ਛੋਟਾ, ਇੰਨਾ ਇੱਕਦਮ ਮੀਂਹ ਨਹੀਂ ਹੈ, ਇੱਦਾਂ ਛੋਟੇ ਛੋਟੇ ਕਣੀਆਂ ਜਿਹੀਆਂ ਪੈ ਰਹੀਆਂ ਨੇ। ਤੇ ਹੁਣ ਭਾਈ ਤੋਂ ਲੈਨੇ ਸਬਜ਼ੀ। ਆ ਗਿਆ ਭਈਆ, ਭਾਈ ਆ ਗਿਆ। ਇਹਦੇ ਕੋਲ ਟਮਾਟਰ ਲੈਣੇ ਆ, ਪਿਆਜ਼ ਲੈਣੇ ਆ ਤੇ ਵੇਟ ਕਰ ਰਹੀ ਸੀ ਮੈਂ।
आलू लो, प्याज लो, 100 रुपए के 4 किलो प्याज लो, लाल प्याज लो, आलू लो, 100 रुपए के 4 किलो।
भैया भैया, जल्दी आओ इधर। प्याज टमाटर किलो। वो ठीक ठीक रेट ला, 80 रुपये किलो लगा रहे हैं। और हाँ, अच्छा, प्याज कितना, प्याज कितना ਦਿੱਤੇ? ਹਾਂ, ਪਿਆਜ਼ ਦੇ ਦਿਓ, ਆਲੂ। ਇੱਦਾਂ ਸਾਡੇ ਸਬਜ਼ੀ ਵਾਲੇ ਆ ਜਾਂਦੇ ਤੇ ਉੱਪਰ ਹੀ ਪਕੜਾ ਜਾਂਦੇ ਆ। ਹੁਣ ਮੈਂ ਸਬਜ਼ੀ ਲੈ ਲਾਂਗੀ, ਪਿਆਜ਼ ਖਤਮ ਹੋਏ ਸੀ। ਕਿਲੋ ਟਮਾਟਰ ਦੇ ਦਿਓ। ਅੱਛੇ ਅੱਛੇ ਟਮਾਟਰ ਪਾਈ ਮੇਰਾ ਵੀਰ।
कोई शिकायत ही नहीं टमाटर।
ਹਾਂ, ਕਾਲੀ ਤੋਰੀ ਕਿੱਦਾਂ ਦਿੱਤੀ?
काली तोरी भी 60 रुपए किलो है, घिया भी 60 रुपए किलो है, पर 100 की 2 किलो लगाऊंगा।
2 किलो क्या करना है, दो जाने तो हम खाने वाले हैं, 2-2 किलो सब्जी क्या करनी है? हाँ, किलो चाहिए। ਕਹਿੰਦਾ 60 ਰੁਪਏ ਕਿਲੋ ਕਾਲੀ ਤੋਰੀ ਹੈ, 60 ਰੁਪਏ ਕਿਲੋ ਲੌਕੀ ਆ, ਅਗਰ 2 ਕਿਲੋ ਲਓਗੇ ਤਾਂ 100 ਦੀ ਕਰ ਦਾਂਗਾ। ਤੇ 2 ਕਿਲੋ ਲੌਕੀ ਮੈਂ ਲੈ ਕੇ ਕੀ ਕਰਨ, ਚਲੋ ਲੈ ਲੈਂਦੇ ਹਾਂ, ਕੋਫਤੇ ਬਣਾ ਲਾਂਗੇ ਇੱਕ ਵਾਰੀ, ਘੀਆ ਕਾ ਬਣਾ ਲਾਂਗੇ, ਇੱਕ ਦਾਲ ਵਿੱਚ ਪਾ ਲਾਂਗੇ। ਫਿਰ ਇੱਦਾਂ ਕਰ, ਲੌਕੀ ਦੇ ਦੇ। ਹਾਂ, ਲੌਕੀ ਦੇ ਦੇ ਬਸ, ਕੂਲੀ ਕੂਲੀ ਦੇਈ, ਠੀਕ ਹੈ। और हरे आलू नहीं देने। हाँ, वापस कर दूंगी हरे आलू आए तो। ਲੌਕੀ ਕੂਲੀ ਕੂਲੀ ਪਾਈ ਮੇਰਾ ਵੀਰ। ਚਲੋ ਚਲੋ ਜੀ, ਠੀਕ ਹੈ, ਮਿਲਦੇ ਆ। ਸਬਜ਼ੀ ਲੈ ਲਈਏ ਭਾਈ ਤੋਂ। ਤੇ ਮੌਸਮ ਤੁਹਾਨੂੰ ਦਿਖਾਤਾ ਕਿੱਦਾਂ ਦਾ ਹੋਇਆ ਪਿਆ। ਤੇ ਹੁਣ ਜਿਹੜਾ ਵੀ ਕੰਮ ਕਰਾਂਗੇ ਤੇ ਦੇਖਦੇ ਆ ਮੌਸਮ, ਕਿਉਂਕਿ ਕੱਲ੍ਹ ਮੈਂ ਬਹੁਤ ਸਫਾਈ ਕੀਤੀ। ਕੱਲ੍ਹ 2-3 ਦਿਨ ਤੋਂ ਨਾ ਮੈਥੋਂ ਸਫਾਈ ਨਹੀਂ ਸੀ ਹੋਈ। ਬਸ ਆਹ ਵਾਲੀਆਂ ਦੋ ਜਾਲੀਆਂ ਦਰਵਾਜ਼ੇ ਰਹਿ ਗਏ ਸਾਫ਼ ਕਰਨ ਵਾਲੇ, ਬਾਕੀ ਸਾਰੇ ਮੈਂ ਕਰ ਲਏ ਆ ਉੱਧਰ। ਤੇ ਚਾਦਰਾਂ ਵੀ ਕੱਲ੍ਹ ਚੇਂਜ ਕੀਤੀਆਂ ਸੀਗੀਆਂ ਮੰਡੇ ਨੂੰ, ਕੱਲ੍ਹ ਮੰਡੇ ਨੂੰ ਕੀਤੀਆਂ ਸੀਗੀਆਂ, ਸੰਡੇ ਨੂੰ ਨਹੀਂ ਸੀ ਕੀਤੀਆਂ। ਤੇ ਕੱਲ੍ਹ ਕੱਪੜੇ ਕਾਫੀ ਧੋਤੇ ਤੇ ਗਲਾਫ ਵਗੈਰਾ, ਖੇਸੀਆਂ ਵਗੈਰਾ ਕਾਫੀ ਮੈਂ ਧੋਤੀਆਂ ਸੀਗੀਆਂ।
ਤੇ ਸਫਾਈ ਵਗੈਰਾ ਹੋਈ ਪਈ ਹੈ, ਮੈਂ ਆਪ ਹੀ ਸਫਾਈ, ਕਿਉਂਕਿ ਰੀਤਾ ਹਟ ਗਈ ਆ ਤੇ ਉਹਦੇ ਹਸਬੈਂਡ ਨੂੰ ਲਕਵਾ ਹੋ ਗਿਆ ਤੇ ਉਹ ਡਾਕਟਰ ਕੋਲ ਲੈ ਕੇ ਜਾਣਾ ਪੈਂਦਾ ਉਹਨੂੰ। ਤੇ ਫਿਰ ਮੈਂ ਇਸ ਕਰਕੇ ਮੈਂ ਜਦੋਂ ਠੀਕ ਹੋਊਗਾ ਫਿਰ ਵੇਖੀ ਜਾਊ। ਫਿਲਹਾਲ ਕੰਮ ਮੈਂ ਆਪ ਹੀ ਕਰ ਰਹੀ ਹਾਂ, ਕਿਸੇ ਹੋਰ ਕੰਮ ਵਾਲੀ ਨੂੰ ਮੈਂ ਕਿਹਾ ਨਹੀਂ, ਕਿਉਂਕਿ ਮੈਂ ਕਿਹਾ ਚਲੋ ਮੈਂ ਖੁਦ ਹੀ ਕਰਾਂ। ਜੇ ਮੈਂ ਆਪ ਕਰਦੀ ਹਾਂ, ਥੋੜ੍ਹਾ ਥਕਾਵਟ ਤਾਂ ਜ਼ਰੂਰ ਹੁੰਦੀ ਹੈ ਮੈਨੂੰ, ਪਰ ਮੈਂ ਥੋੜ੍ਹਾ ਥੋੜ੍ਹਾ ਕਰਾਂਗੀ ਤੇ ਮੇਰੀ ਸਿਹਤ ਠੀਕ ਰਹੇਗੀ। ਤੇ ਕੱਲ੍ਹ ਮੈਂ ਬੈਠ ਕੇ ਪੋਚੇ ਲਗਾਏ ਸੀ ਤੇ ਮੈਨੂੰ ਬਹੁਤ ਵਧੀਆ ਲੱਗਾ, ਕਿਉਂਕਿ ਬੈਠ ਕੇ ਪੋਚੇ ਐਕਸਰਸਾਈਜ਼ ਜ਼ਰੂਰੀ ਆ। ਫਿਰ ਇਹ ਇੱਕ ਬੰਦਾ ਘਰ ਦਾ ਹੀ ਕੰਮ ਕਰ ਲਓ ਤੇ ਚਲੋ ਜਿੰਨਾ ਚਿਰ ਹੁੰਦਾ ਠੀਕ ਹੈ, ਨਹੀਂ ਹੋਏਗਾ ਤਾਂ ਫਿਰ ਕਿਸੇ ਹੋਰ ਨੂੰ ਪਤਾ ਕਰ ਲਾਂਗੇ ਜਾਂ ਫਿਰ ਉਹੀ ਰੀਤਾ ਆਏਗੀ। ਕਿਉਂਕਿ ਸਿਹਤ ਨਾ ਠੀਕ ਹੋਣ ਕਰਕੇ ਥੋੜ੍ਹਾ ਡਾਕਟਰ ਨੇ ਮਨਾ ਕੀਤਾ ਸੀ, ਤਾਂ ਕਰਕੇ ਝਾੜੂ ਪੋਚਾ ਨਹੀਂ ਸੀ ਲਗਾਉਂਦੀ, ਝੁਕਿਆ ਨਹੀਂ ਸੀ ਜਾਂਦਾ ਮੇਰੇ ਕੋਲ। ਤੇ ਆਪਰੇਸ਼ਨ ਹੋਣ ਕਰਕੇ ਤਾਂ ਕਰਕੇ ਥੋੜ੍ਹੀ ਦਿੱਕਤ ਆ ਰਹੀ ਸੀਗੀ। ਤੇ ਪਹਿਲਾਂ ਤਾਂ ਮੈਂ ਆਪ ਹੀ ਕਰਦੀ ਸੀ ਝਾੜੂ ਪੋਚਾ, ਮੈਨੂੰ ਪਸੰਦ ਹੀ ਨਹੀਂ ਆਉਂਦਾ, ਪਸੰਦ ਹੀ ਨਹੀਂ ਆਉਂਦਾ। ਤੇ ਕਿਉਂਕਿ ਜੇ ਕੰਮ ਵਾਲੀ ਕਰਕੇ ਵੀ ਜਾਂਦੀ ਤਾਂ ਵੀ ਮੈਨੂੰ ਮੈਂ ਸਟੈਂਡਿੰਗ ਦੇ ਨਾਲ ਕਰਦੀ ਸੀਗੀ। ਤੇ ਹੁਣ ਮੈਂ ਆਪ ਇੱਕ ਦਿਨ ਕਰ ਲੈਂਦੀ ਚੰਗੀ ਤਰ੍ਹਾਂ ਸਫਾਈ, ਦੂਸਰੇ ਦਿਨ ਚਲੋ ਇੱਕ ਵਾਰੀ ਬਹਿ ਕੇ ਮਾਰ ਲਈਦਾ ਪੋਚਾ ਇੱਕ ਦਿਨ, ਤੇ ਇੱਕ ਦਿਨ ਸਟੈਂਡਿੰਗ ਨਾਲ ਕਰ ਲਈਦਾ। ਤੇ ਅੱਜ ਜੋ ਕੰਮ ਕਰਾਂਗੇ ਤੁਹਾਨੂੰ ਦਿਖਾਵਾਂਗੇ। ਤੇ ਇਹ ਹੁਣ ਗਲਾਫ ਹੈ, ਇਹਨਾਂ ਦੀ ਜਿੱਪਾਂ ਠੀਕ ਕਰਨੀ ਆ ਮੈਂ। ਇਹ ਧੋਤੇ ਹੋਏ ਕੱਲ੍ਹ ਦੇ, ਖੇਸੀਆਂ ਧੋਤੀਆਂ ਸੀ ਸਾਰੀਆਂ ਤੇ ਕਾਫੀ ਕੰਮ ਕੀਤਾ ਸੀ ਕੱਲ੍ਹ। ਤੇ ਹੁਣ ਕਰਦੇ ਹਾਂ ਰਸੋਈ 'ਚ ਭਾਂਡੇ ਵਗੈਰਾ ਸਾਫ਼ ਕਰ ਰਹੀ ਹਾਂ। ਤੇ ਹੁਣ ਡਸਟਿੰਗ ਹੈ, ਡਸਟਿੰਗ ਦਾ ਕੰਮ ਸ਼ੁਰੂ ਕਰਦੀ ਹਾਂ ਕਿ ਜਾਇਆ ਤੇ ਜਾਣਾ ਨਹੀਂ ਵੈਸੇ ਤਾਂ ਤਿਆਰ ਮੈਂ ਵਾਸ਼ਰੂਮ ਸਾਫ਼ ਕੀਤਾ, ਨਾਲ ਹੀ ਫਿਰ ਨਹਾ ਕੇ ਮੈਂ ਆ ਗਈ ਸੀ। ਤੇ ਮੈਂ ਕਿਹਾ ਤਿਆਰ ਹੋਣ ਲੱਗੀ ਤੇ ਮੀਂਹ ਆਉਣ ਡਿਆ। ਮੈਂ ਇਹਨਾਂ ਨੂੰ ਕਿਹਾ ਕਿੱਥੇ ਜਾਇਆ ਜਾਣਾ, ਇਹ ਨਾ ਫਸ ਜਾਈਏ ਰਸਤੇ 'ਚ। 1 ਵਜੇ ਵਰਿਆਮ ਨੂੰ ਵੀ ਅਸੀਂ ਸਕੂਲ ਤੋਂ ਲੈਣਾ ਤੇ 1 ਵਜੇ ਤੱਕ ਨਾ ਪਹੁੰਚਿਆ ਗਿਆ ਸਾਡੇ ਤੋਂ ਘਰ ਤਾਂ ਫਿਰ ਔਖਾ ਹੋ ਜਾਏਗਾ। ਤੇ ਹੁਣ ਜੇ ਮੀਂਹ ਹਟੇਗਾ, ਵਰਿਆਮ ਨੂੰ ਲਿਆ ਕੇ ਸਕੂਲੋਂ, ਫਿਰ ਉਹਨੂੰ ਰੋਟੀ ਦੁਪਹਿਰ ਦੀ ਖਵਾ ਕੇ ਉਸ ਤੋਂ ਬਾਅਦ ਅਸੀਂ ਜਾਵਾਂਗੇ। ਤੇ ਲਓ ਜੀ ਭਾਈ ਆ ਗਿਆ। ਤੇ ਹਾਂਜੀ ਫਰੈਂਡਸ, ਤੇ ਥੋੜ੍ਹਾ ਮੀਂਹ ਰੁਕ ਗਿਆ ਸੀਗਾ ਤੇ ਫਿਰ ਹਸਬੈਂਡ ਕਹਿੰਦੇ ਕਿ ਚਲੋ ਬਿਜਲੀ ਦਾ ਬਿੱਲ ਵੀ ਕਰਨਾ ਸੀਗਾ ਤੇ ਕਹਿੰਦੇ ਉਹ ਤੇ ਜਾਣਾ ਹੀ ਪੈਣਾ ਕਰਨ, ਤੇ ਚੱਲ ਦਵਾਈ ਵੀ ਲੈ ਆਵਾਂਗੇ। ਤੇ ਹੁਣ ਮੈਂ ਪਹਿਲਾਂ ਬਿੱਲ ਪੇ ਕਰਾਂਗੇ, ਫਿਰ ਚੰਡੀਗੜ੍ਹ ਦਵਾਈ ਲੈ ਕੇ ਫਿਰ ਪੌੜੀ ਦਾ ਪਤਾ ਕਰਾਂਗੇ ਤੇ ਮਿਲਦੇ ਹਾਂ। ਜੇ ਤਾਂ ਬਾਹਰ ਕੁਝ ਦਿਖਾਇਆ ਗਿਆ ਤਾਂ ਤੁਹਾਨੂੰ ਦਿਖਾਵਾਂਗੇ। ਤੇ ਹੁਣ ਚੱਲੇ ਅਸੀਂ ਚੰਡੀਗੜ੍ਹ ਤੇ ਰੈਡੀ ਮੈਂ ਹੋ ਗਈ ਹਾਂ। ਮੈਂ ਕਿਹਾ ਚਲੋ ਤੁਹਾਨੂੰ ਦੱਸ ਦਈਏ, ਅਪਡੇਟ ਦਿੰਦੀ ਰਵਾਂਗੀ <laughs> ਜੋ ਜੋ ਕਰਾਂਗੀ।
ਹਾਂਜੀ ਫਰੈਂਡਸ, ਤੇ ਇਹ ਅਸੀਂ ਚੱਲ ਪਏ ਸੀਗੇ ਤੇ ਚੰਡੀਗੜ੍ਹ ਵੱਲ ਨੂੰ, ਤੇ ਬੱਦਲ ਬਹੁਤ ਫੇਰ ਹੋ ਗਏ ਸੀਗੇ। ਤੇ ਇੱਥੇ ਅਸੀਂ ਪਹੁੰਚ ਗਏ 23 ਸੈਕਟਰ, ਤੇ ਡਾਕਟਰ ਸਾਹਿਬ ਆਏ ਨਹੀਂ ਸੀਗੇ ਤੇ ਅਸੀਂ ਫਿਰ ਬਾਹਰ ਹੀ ਖੜ੍ਹ ਗਏ। ਤੇ ਮੈਂ ਇੱਥੇ ਖੜ੍ਹ ਗਈ ਸੀਗੀ ਤੇ ਵਰਿੰਦਰ ਕਹਿਣ ਲੱਗ ਗਏ ਚੱਲ ਤੂੰ ਸੈਰ ਹੀ ਕਰ ਲੈ, ਅਸੀਂ ਪਹਿਲਾਂ ਆ ਗਏ ਸੀਗੇ, 10:03 ਤੇ ਅਸੀਂ ਆ ਗਏ ਸੀ ਇੱਥੇ। ਤੇ ਫਿਰ ਮੈਂ ਚੱਲ ਸੈਰ ਹੀ ਕਰ ਲੈਂਦੇ ਹਾਂ ਕਿ ਪਹਿਲਾਂ ਆ ਗਏ ਹਾਂ ਤੇ ਤਾਂ ਵੀ ਚਲੋ ਜਲਦੀ ਨੰਬਰ ਲੱਗ ਜਾਏਗਾ। ਤੇ ਫਿਰ ਮੈਂ ਇੱਥੇ ਸੈਰ ਥੋੜ੍ਹੀ ਜਿਹੀ ਕੀਤੀ।
ਫਰੈਂਡਸ, 23 ਸੈਕਟਰ ਅਸੀਂ ਆ ਗਏ ਆ ਤੇ ਗਰਮੀ ਹੁਮਸ ਜਿਹਾ ਬਹੁਤ ਹੋਇਆ ਪਿਆ ਤੇ ਮੀਂਹ ਵੀ ਆਉਣ ਦੇ ਆਸਾਰ ਹੈਗੇ, ਫੇਰ ਬੱਦਲ ਹੋ ਗਏ ਨੇ। ਘਰ ਤੋਂ ਚੱਲੇ ਸੀ ਤੇ ਥੋੜਾ ਧੁੱਪ ਜਿਹੀ ਲੱਗ ਗਈ ਸੀਗੀ ਤੇ ਹੁਣ ਫਿਰ ਬੱਦਲ ਜਿਹੇ ਆ ਗਏ, ਬੱਦਲ ਵਾਲਾ ਮੌਸਮ ਬਣ ਗਿਆ ਤੇ ਡਾਕਟਰ ਸਾਹਿਬ ਆਏ ਨਹੀਂ ਅਜੇ ਤੇ ਅਸੀਂ ਪਹਿਲਾਂ ਹੀ ਆ ਗਏ ਆ ਤੇ ਹੁਣ ਮੈਡੀਸਿਨ ਲੈ ਕੇ ਫਿਰ ਉਸ ਤੋਂ ਬਾਅਦ ਜਿਹੜੇ ਅਗਲੇ ਕੰਮ ਕਰਨੇ ਆ। ਤੇ ਅਸੀਂ ਹੁਣ ਪਹੁੰਚ ਚੁੱਕੇ 23 ਸੈਕਟਰ ਤੇ ਮੈਂ ਕਿਹਾ ਆਪਣੇ ਫਰੈਂਡਸ ਨਾਲ ਦੱਸ ਦਈਏ। ਤੇ ਕੁਛ ਇੱਦਾਂ ਸਵੇਰੇ ਸਵੇਰੇ ਤੇ ਸ਼ਾਂਤੀ ਜਿਹੀ ਹੁੰਦੀ ਹੈ। ਇਹ ਬੂਥ ਹੈਗੇ 23 ਸੈਕਟਰ ਦੇ ਸਾਈਡ ਤੇ, ਤੇ ਇੱਧਰ ਸ਼ੋਰੂਮ ਹੈਗੇ ਆ, ਇਹ ਸ਼ੋਰੂਮ ਹੈਗੇ ਨੇ ਸਾਰੇ ਤੇ ਇੱਧਰ ਮਕਾਨ ਹੈਗੇ, ਕੁਆਟਰ ਵਗੈਰਾ ਬਣੇ ਹੋਏ ਨੇ 23 ਸੈਕਟਰ 'ਚ। ਤੇ ਅੱਗੇ ਸਨਾਤਨ ਮੰਦਿਰ ਹੈ ਅੱਗੇ ਤੇ ਇਹ ਵਾਲੀ ਰੇਹੜੀ ਮਾਰਕੀਟ ਹੈ ਜਿਹੜੀ ਮੈਂ ਤੁਹਾਨੂੰ ਦੱਸ ਰਹੀ ਹਾਂ। ਇੱਥੇ ਸਾਰੇ ਫੂਡ ਕਾਰਨਰ ਵਗੈਰਾ ਹੈਗੇ ਨੇ, ਛੋਟੀਆਂ ਛੋਟੀਆਂ ਦੁਕਾਨਾਂ ਨੇ ਤੇ ਸਾਈਡਾਂ ਤੇ ਸਾਰੇ ਸ਼ੋਰੂਮ ਹੈਗੇ ਨੇ। ਮੌਸਮ ਬਹੁਤ ਸੋਹਣਾ ਹੋਇਆ ਪਿਆ ਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਸੈਰ ਹੀ ਕਰ ਲੈਂਦੇ, ਹੋਰ ਤਾਂ ਨਹੀਂ ਕੁਛ। ਹਵਾ ਚੱਲ ਰਹੀ ਬਹੁਤ ਸੋਹਣੀ ਤੇ ਬਾਹਰ ਆ ਕੇ ਵੈਸੇ ਵੀ ਨਾ ਥੋੜ੍ਹਾ ਠੀਕ ਲੱਗਣ ਲੱਗਦਾ। ਘਰ ਬਹਿ ਬਹਿ ਕੇ ਨਾ ਵੀ ਬੰਦਾ ਹੋਰ ਹੀ ਤਰ੍ਹਾਂ ਬਿਮਾਰ ਇੱਕ ਹੁੰਦਾ ਤੇ ਇੱਕ ਹੋਰ ਹੀ ਲੱਗੀ ਜਾਂਦਾ। ਥੋੜ੍ਹੀ ਬਾਹਰ ਆ ਕੇ ਤੇ ਥੋੜ੍ਹਾ ਠੀਕ ਲੱਗਦਾ ਤੇ ਹਵਾ ਜੀ ਥੋੜ੍ਹੀ ਤਾਜ਼ੀ ਜਿਹੀ ਲੈ ਕੇ, ਕੋਈ ਦਰਖਤ ਵਗੈਰਾ ਹਰੇ ਹਰੇ ਦੇਖ ਕੇ ਖੁਸ਼ੀ ਜਿਹੀ ਮਿਲਦੀ ਹੈ। ਤੇ ਮੈਂ ਕਿਹਾ ਚਲੋ ਫਰੈਂਡਸ ਨਾਲ ਗੱਲ ਕਰ ਲਈਏ ਤੇ ਚਲੋ ਮਿਲਦੇ ਆ ਫਿਰ, ਦੇਖਦੇ ਆ ਜੇ ਕੋਈ 22 ਸੈਕਟਰ ਨਾਲ ਹੀ ਹੈਗਾ। 22 ਸੈਕਟਰ ਜਾਣਾ ਹੈ, ਸ਼ਾਇਦ ਇੱਕ ਦੋ ਚੀਜ਼ ਲੈਣੀ ਵਰਿਆਮ ਦੀ ਤੇ ਜੇ ਗਈ ਤੇ ਫਿਰ ਤੁਹਾਨੂੰ ਜ਼ਰੂਰ ਦਿਖਾਵਾਂਗੇ। ਪਹਿਲਾਂ ਤਾਂ ਮੈਡੀਸਨ ਲੈ ਲਈਏ, ਫਿਰ ਅਸੀਂ ਇੱਕ ਦੋ ਕੰਮ ਹੋਰ ਕਰਨੇ, ਮੋਹਾਲੀ ਵੀ ਕਰਨੇ ਆ, ਉਹ ਕਰਾਂਗੇ। 1 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਘਰ ਵੀ ਪਹੁੰਚਣਾ ਤੇ ਕੰਮ ਥੋੜ੍ਹੇ, ਕਿਉਂਕਿ ਵਰਿਆਮ ਨੇ ਸਕੂਲ ਤੋਂ ਲੈਣਾ। ਮੀਂਹ ਅੱਜ ਉਹ ਸਾਈਕਲ 'ਤੇ ਗਿਆ, ਸਾਈਕਲ ਉਹਦਾ ਪੈਂਚਰ ਹੋ ਗਿਆ ਸੀ ਇਸ ਕਰਕੇ ਤੇ ਅਸੀਂ ਛੱਡ ਕੇ ਆਏ ਸੀਗੇ ਤੇ ਫੋਨ ਵਗੈਰਾ ਉੱਥੇ ਅਲਾਊਡ ਨਹੀਂ ਹੈਗਾ ਸਕੂਲ 'ਚ, ਨਹੀਂ ਤਾਂ ਕੈਬ ਕਰਕੇ ਆ ਜਾਂਦਾ। ਤੇ ਹੁਣ ਫਿਰ ਮੈਂ ਡਾਕਟਰ ਸਾਹਿਬ ਆ ਜਾਂਦੇ ਆ ਤੇ ਪਹਿਲਾਂ ਹੀ ਨੰਬਰ ਲੱਗ ਜੂ, ਹਜੇ ਕੋਈ ਪੇਸ਼ੈਂਟ ਨਹੀਂ ਹੈਗਾ। ਮਿਲਦੇ ਆ ਫਿਰ ਜੀ।
ਹਾਂਜੀ ਫਰੈਂਡਸ, ਤੋਂ ਦਵਾਈ ਅਸੀਂ ਲੈ ਲਈ ਸੀ ਤੇ ਫਿਰ ਅਸੀਂ ਆ ਗਏ 22 ਸੈਕਟਰ। ਇਹ ਹੈਗੀ ਸ਼ਾਸਤਰੀ ਮਾਰਕੀਟ ਹੈ 22 ਸੈਕਟਰ ਦੀ ਤੇ ਜਿਵੇਂ ਰੇਹੜੀ ਮਾਰਕੀਟ ਹੁੰਦੀ ਇੱਦਾਂ ਹੀ ਮਾਰਕੀਟ ਬਣੀ ਹੋਈ ਹੈ ਤੇ ਬਹੁਤ ਸਸਤਾ ਸਮਾਨ ਮਿਲਦਾ। ਤੇ ਸਵੇਰੇ ਸਵੇਰੇ ਹਜੇ ਨਾ ਬਿਲਕੁਲ ਜਿਹੜੇ ਹਜੇ ਦੁਕਾਨਦਾਰ ਹੀ ਪਹੁੰਚੇ ਸੀ ਤੇ 10:30 ਵੱਜ ਗਏ ਸੀ ਇੱਥੇ। ਤੇ ਦੁਕਾਨ 'ਤੇ ਮੈਂ ਜਾਣਾ ਸੀ, ਭਾਂਡਿਆਂ ਵਾਲੀ ਦੁਕਾਨ 'ਚ ਦੇਖਣਾ ਸੀਗਾ ਤੇ ਉੱਥੇ ਤੇ ਮੈਨੂੰ ਕੁਛ ਸਮਾਨ ਲੈਣਾ ਸੀ ਤੇ ਉਹ ਦੁਕਾਨ ਨਹੀਂ ਸੀ ਖੁੱਲ੍ਹੀ, ਸ਼ੋਰੂਮ ਖੁੱਲ੍ਹਾ ਹੀ ਨਹੀਂ ਸੀਗਾ। ਫਿਰ ਅਸੀਂ ਇੱਧਰ 22 ਸੈਕਟਰ ਵੱਲ ਆ ਗਏ, ਇੱਧਰ ਰੇਹੜੀ ਮਾਰਕੀਟ ਵੱਲ। ਤੇ ਇਹ ਬਾਰ-ਬਾਰ ਮਾਰਕੀਟ ਤੋਂ ਫਰੰਟ 'ਤੇ ਸਾਹਮਣੇ ਨਾ ਇੱਦਾਂ ਲਗਾਈਆਂ ਹੋਏ, ਸਟੋਲ ਲਗਾਏ ਹੋਏ ਨੇ। 500 ਰੁਪਈਏ ਦੇ ਸ਼ੂ, 250 ਦਾ ਪਜਾਮਾ, ਟੀ ਸ਼ਰਟਸ 100-100 ਦੀ, 150-150 ਦੀ, ਮਤਲਬ ਬਹੁਤ ਸਸਤਾ ਸਮਾਨ, ਜਿਹੜੀਆਂ ਸੇਲਾਂ ਲੱਗੀਆਂ ਹੋਈਆਂ ਸੀ। ਇਹ 50-50 ਰੁਪਏ ਦੇ ਟੈਡੀ ਬੀਅਰ, ਕਿ ਇੰਨਾ ਸਮਾਨ ਲੱਗਾ ਹੋਇਆ ਸੀ ਨਾ, ਹਜੇ ਤੇ ਦੁਕਾਨਾਂ ਇਹ ਲਗਾ ਰਹੇ ਸੀਗੇ ਤੇ ਬਹੁਤ ਸੋਹਣਾ ਚਹਿਲ ਪਹਿਲ ਹੁੰਦੀ ਹੈ ਸ਼ਾਮ ਨੂੰ ਤੇ ਬਹੁਤ ਵਧੀਆ ਲੱਗਦਾ, ਕਿਉਂਕਿ ਦੇਰ ਨਾਲ ਹੁਣ 10, 10:30 ਵਜੇ ਦੁਕਾਨਦਾਰ ਆਏ ਤੇ ਆਮ ਜਿਹੜੇ ਕਸਟਮਰ ਉਹ ਤੇ ਫਿਰ 11 ਕੁ ਵਜੇ ਆਉਂਦੀਆਂ ਬੀਬੀਆਂ ਕੰਮ ਕੁਮ ਕਰਕੇ ਸਾਰਾ, ਬੱਚੇ ਸਕੂਲ ਗਏ ਹੁੰਦੇ, ਉਸ ਤੋਂ ਬਾਅਦ 'ਚ ਸਾਰੇ ਆਉਂਦੀਆਂ ਨੇ ਸਮਾਨ ਸਮੂਨ ਜਿਹਨੇ ਵੀ ਲੈਣਾ ਹੋਵੇ ਸੇਲਾਂ 'ਚੋਂ। ਤੇ ਇੱਧਰ ਮੈਂ ਕਿਹਾ ਚਲ ਤੁਹਾਨੂੰ ਦਿਖਾ ਦੇਣੀ, ਹਜੇ ਦੁਕਾਨਾਂ ਲਗਾ ਹੀ ਰਹੇ ਸੀਗੇ ਤੇ ਮੈਂ ਕਿਹਾ ਚਲੋ, ਮੈਂ ਕਦੀ ਵੈਸੇ ਇੱਥੋਂ ਸਮਾਨ ਲਿਆ ਨਹੀਂ, ਬਸ ਮੈਂ ਦੇਖ ਰਹੀ ਸੀ ਪਜਾਮੇ ਵਗੈਰਾ, ਐ ਜਿਵੇਂ ਕੈਜੂਅਲ ਕੱਪੜੇ ਪਾਉਣੇ ਹੋਣ ਘਰ ਵਿੱਚ ਤੁਸੀਂ ਹੈ ਨਾ, ਬ੍ਰੈਂਡਡ ਦੇ ਨਾਲੋਂ ਇਹ ਲੈ ਲਓ ਅਤੇ ਘਰ ਵਧੀਆ ਰਹਿੰਦੇ ਨੇ। ਅਤੇ ਇੱਧਰ ਅਸੀਂ ਅੱਗੇ ਜਿਹੜੇ ਸੀ ਰੇਹੜੀ ਮਾਰਕੀਟ ਦੇ ਅੰਦਰ ਬਾਹਰ ਨੂੰ, ਇਹ ਵੀ ਬਾਹਰ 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 ਨੂੰ ਅਸੀਂ ਆ ਰਹੇ ਸੀ ਅਤੇ ਇੱਥੇ ਪਰਦਿਆਂ ਦੀ ਔਰ ਤੌਲੀਏ, ਕਰਟਨ ਵਗੈਰਾ ਸਾਰੇ, ਚਾਦਰਾਂ ਵਗੈਰਾ ਇਹ ਦੁਕਾਨਾਂ ਲਗਾ ਹੀ ਰਹੇ ਸੀਗੇ ਅਤੇ ਮੈਂ ਚਲੋ ਸਭ ਫਰੈਂਡਸ ਨੂੰ ਦਿਖਾ ਦਾਂ। ਅਤੇ ਬਹੁਤ ਰੀਜ਼ਨੇਬਲ ਰੇਟ 'ਤੇ ਨਾ ਇੱਥੇ ਇਸ ਮਾਰਕੀਟ 'ਤੇ ਚੰਡੀਗੜ੍ਹ 22 ਸੈਕਟਰ ਸਮਾਨ ਮਿਲਦਾ। ਅਤੇ ਫਿਰ ਅਸੀਂ ਬਾਹਰ ਬਾਹਰੋਂ ਦੀ ਹੋ ਕੇ ਨਾ ਅੰਦਰ ਤਾਂ ਹਜੇ ਖੁੱਲ੍ਹ ਰਹੀਆਂ ਸੀ ਦੁਕਾਨਾਂ ਅਤੇ ਬਾਹਰੋਂ ਦੀ ਇੱਕ ਦੋ ਸਮਾਨ ਜਿਹੜਾ ਸੀ ਦੇਖਾਂਗੇ, ਜੇ ਮੈਨੂੰ ਠੀਕ ਲੱਗਾ ਤਾਂ ਮੈਂ ਲੈ ਲਾਂਗੀ। ਅਤੇ ਬਹੁਤ ਸੋਹਣੀਆਂ ਟੀ ਸ਼ਰਟਾਂ, ਪਜਾਮੇ ਕੈਜੂਅਲ ਜਿਵੇਂ ਤੁਸੀਂ ਘਰ ਪਾਉਣੇ ਨੇ, 250-250 ਦਾ ਪਜਾਮਾ, ਟੀ ਸ਼ਰਟਸ ਵਗੈਰਾ ਔਰ 450-400 ਦੇ ਕੋਟ ਸੈੱਟ ਲੱਗੇ ਹੋਏ ਸੀ ਕੋਟਨ ਦੇ, ਪਿਓਰ ਕੋਟਨ ਦੇ, ਬਹੁਤ ਸੋਹਣੇ, ਥੋੜ੍ਹੀ ਥੋੜ੍ਹੀ ਐਮਬਰੋਡਰੀ ਸੀਗੀ ਅਤੇ ਬਹੁਤ ਸੋਹਣੇ। ਤੁਸੀਂ ਆਮ ਘਰ ਵਿੱਚ ਜਿੱਦਾਂ ਸੂਟ ਜੇ ਅਸੀਂ ਲੈ ਕੇ ਵੀ ਅੱਜ ਕੱਲ੍ਹ 1000 ਰੁਪਏ ਤੋਂ ਥੱਲੇ ਕੋਈ ਸੂਟ ਨਹੀਂ ਆਉਂਦਾ ਹੈ ਨਾ, ਆਮ ਵੀ ਘਰ ਪਾਉਣਾ ਹੋਵੇ ਤਾਂ। ਅਤੇ ਇਹ 450 ਦੇ ਸੀਤੇ ਸਪਾਏ ਸੂਟ ਕੋਟਨ ਦੇ ਮਿਲ ਰਹੇ ਸੀਗੇ। ਗਰਲਿਸ਼ ਲੁੱਕ ਵਾਲੇ ਕਾਫੀ ਕੁੜੀਆਂ ਦੇ ਕੱਪੜੇ ਹੈਗੇ ਸੀ ਇੱਥੇ ਮਾਰਕੀਟ 'ਚ। ਅਤੇ ਇੱਥੋਂ ਹੀ ਮੈਂ ਵੈਸੇ ਬੈਂਗਲਸ ਵਗੈਰਾ ਲੈਣੀਆਂ ਹੋਣ ਜਾਂ ਕੁਛ ਜਿਊਲਰੀ ਵਗੈਰਾ ਲੈਣੀ ਹੋਏ ਤਾਂ ਇੱਥੋਂ ਲੈ ਕੇ ਜਾਂਦੀ ਹੁੰਦੀ ਹਾਂ ਕਿ ਬਹੁਤ ਰੀਜ਼ਨੇਬਲ ਰੇਟ 'ਤੇ ਮਿਲ ਜਾਂਦੇ ਆ। ਅਤੇ ਇਹ ਵੀ ਦੇਖੋ ਬਹੁਤ ਸੋਹਣੇ ਸੂਟ ਜਿਹੜੇ ਸੀ, ਕੋਟ ਸੈੱਟ ਲੱਗੇ ਹੋਏ ਸੀਗੇ ਅਤੇ ਇੱਧਰ ਆਵਾਜ਼ਾਂ ਮਾਰ ਰਹੇ ਸੀਗੇ। ਇੱਥੇ ਜੈਂਟਸ ਦਾ ਸੀਗਾ ਸਮਾਨ ਅਤੇ ਦੁਕਾਨਦਾਰ ਵਾਲੇ ਆਂਦੇ ਆ ਜਾਓ ਆ ਜਾਓ ਜੀ, ਤੁਸੀਂ ਲੈ ਲਓ। ਅਤੇ ਇਹ ਵੀ ਇੱਥੇ ਵੀ ਸਾਰੇ ਸਕਰਟਸ ਵਗੈਰਾ, ਬਹੁਤ ਸੋਹਣੇ ਸੂਟ, ਦੇਖੋ ਕਿੰਨੇ ਸੋਹਣੇ ਕੋਟ ਸੈੱਟ ਲੱਗੇ ਹੋਏ ਨੇ। 450-400 ਦੇ, 550 ਦੀ ਵੱਖ ਵੱਖ ਰੇਂਜ ਸੀਗੀ, XL, XXL ਸਾਰੇ ਲੱਗੇ ਹੋਏ ਸੀ, ਟੈਚੀ ਵਗੈਰਾ। ਇਹ ਬਾਹਰ ਬਾਹਰ ਦੀ ਜਿਹੜੀ ਸ਼ਾਸਤਰੀ ਮਾਰਕੀਟ ਦੇ ਬਾਹਰ ਸਾਈਡ 'ਤੇ ਨਾ, ਅਸੀਂ ਬਾਹਰ ਬਾਹਰ ਹੀ ਸਾਰੇ ਗੋਲ ਚੱਕਰ ਲਗਾਇਆ ਇੱਕ ਵਾਰੀ, ਵਿੱਚ ਅੰਦਰ ਨਹੀਂ ਗਏ। ਅਤੇ ਨਾਈਟ ਸੂਟ ਸੀਗੇ 500-500, 550-500 ਦੇ ਸੂਟ ਸੀਗੇ ਵਾਲੇ ਅਤੇ ਮੈਨੂੰ ਬਹੁਤ ਠੀਕ ਲੱਗੇ ਜੀ, ਘਰ 'ਚ ਪਾਉਣ ਨੂੰ ਵਧੀਆ ਹੈ ਨਾ। ਅਤੇ ਨਾਲ ਹੀ ਇਹ ਹੈਗਾ ਸਾਈਡ 'ਤੇ ਬਣਿਆ ਹੋਇਆ ਪ੍ਰਾਚੀਨ ਸ਼ਿਵ ਮੰਦਰ ਹੈ, ਮਾਰਕੀਟ ਦੇ ਵਿੱਚ ਹੀ ਬਣਿਆ ਹੋਇਆ ਅਤੇ ਬਹੁਤ ਵਧੀਆ ਲੱਗ ਰਿਹਾ ਸੀਗਾ ਹੈ ਨਾ, ਸ਼ਾਂਤੀ ਜਿਹੀ ਸੀ। ਪਰ ਹਜੇ ਨਾ ਕਿ 10 12 12 ਕੁ ਵਜੇ ਤੱਕ ਲੱਗਦਾ ਮੈਨੂੰ ਚਹਿਲ ਪਹਿਲ ਹੋਏਗੀ। ਇਸ ਮਾਰਕੀਟ ਵਿੱਚ ਬਿਲਕੁਲ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਇੰਨੀ ਭੀੜ ਹੁੰਦੀ ਹੈ। ਤੇ ਇੱਥੇ ਫਿਰ ਮੈਂ ਇੱਧਰ ਜਿਊਲਰੀ ਵੱਲ ਦੇਖਿਆ ਤੇ ਬਾਹਰ ਬਹੁਤ ਸੋਹਣੀ ਜਿਊਲਰੀ ਲੱਗੀ ਸੀ, ਟੌਪਸ ਵਗੈਰਾ ਛੋਟੇ ਛੋਟੇ ਨਾ ਤੇ ਪਾਉਣ ਵਾਸਤੇ, ਤੇ 100 ਦੀ ਰੇਂਜ 'ਚ ਸੀਗੇ ਜਿਹੜੇ ਇਸ ਸਾਈਡ ਤੇ ਲੱਗੇ ਹੋਏ ਸੀ। ਉੱਪਰ ਦੇ ਸਾਰੇ ਇਹ ਛੋਟੇ ਵਾਲੇ, ਇਹ ਥੱਲੇ ਵਾਲੇ ਸਾਰੇ 80 ਰੁਪਏ 'ਚ ਸੀਗੇ ਤੇ ਉੱਪਰ ਵਾਲੇ 100 ਰੁਪਏ ਦੇ ਸੀ ਸਾਰੇ, ਜਿਹੜਾ ਮਰਜ਼ੀ ਲੈ ਲਓ। ਤੇ ਇੱਦਾਂ ਲੱਗੇ ਹੋਏ ਸੀ, ਸੋਹਣੇ ਸੀ ਸਾਰੀ ਜਿਊਲਰੀ ਜਿੰਨੀ ਵੀ ਸੀ ਬਹੁਤ ਸੋਹਣੇ ਸੀਗੇ। ਤੇ ਮੈਂ ਇਹ ਵਾਲੇ ਪੁੱਛ ਰਹੀ ਸੀ, ਫਿਰ ਮੈਂ ਇਹ ਵਾਲੇ ਲੈ ਕੇ ਆਈ ਸੀ, ਇਹ 100 ਰੁਪੀਸ ਦੇ ਸਾਰੇ। ਤੇ ਮੈਂ ਉਹਨੂੰ ਕਿਹਾ ਮੈਂ ਦੋ ਤਿੰਨ ਜੋੜੇ ਜੇ ਲੈਣੇ ਹੋਣ ਠੀਕ ਠੀਕ ਰੇਟ ਲਗਾ ਲਓ। ਕਹਿੰਦੇ ਜਿਹੜਾ ਮਰਜ਼ੀ ਲੈ ਲਓ, ਇੱਕ ਹੀ ਰੇਟ ਲੱਗੇਗਾ ਤੁਹਾਨੂੰ। ਤੇ ਮੈਨੂੰ ਠੀਕ ਲੱਗੇ, ਸੋਹਣੇ ਸੀਗੇ ਸਾਰੀ ਚੀਜ਼ਾਂ। ਤੇ ਫਿਰ ਮੈਂ ਉਹ ਵਾਲੇ ਏਅਰਿੰਗਸ ਲੈ ਲਏ ਸੀਗੇ ਤੇ ਇਹ ਵੀ ਮੈਨੂੰ ਸੈੱਟ ਬਹੁਤ ਪਸੰਦ ਆਇਆ ਤੇ ਸੋਹਣੇ ਸੀਗੇ, ਕਦੀ ਬੰਦਾ ਪਾ ਲੈਂਦਾ ਆਰਟੀਫਿਸ਼ਲ। ਤੇ ਮੈਂ ਕਿਹਾ ਚਲੋ ਫਰੈਂਡਸ ਨੂੰ ਦਿਖਾ ਦਿੰਦੇ ਹਾਂ। ਤੇ ਬਹੁਤ ਰੀਜ਼ਨੇਬਲ ਰੇਟ 'ਤੇ ਇੱਥੇ ਜਿਊਲਰੀ ਵਗੈਰਾ ਮਿਲਦੀ ਸਾਰਾ ਕੁਛ। ਜੇ ਵੀ ਤੁਸੀਂ ਕਦੀ ਵੀ ਚੰਡੀਗੜ੍ਹ ਆਓ ਤਾਂ 22 ਸੈਕਟਰ ਜ਼ਰੂਰ ਹੋ ਕੇ ਜਾਓ, ਕਿ 22 ਸੈਕਟਰ ਤੋਂ ਸਾਰੀਆਂ ਚੀਜ਼ਾਂ ਤੁਹਾਨੂੰ ਬਹੁਤ ਮਿਲ ਜਾਂਦੀਆਂ। ਚੁੰਨੀਆਂ 100-100 ਰੁਪਏ ਦੀਆਂ ਕੋਟਨ ਦੀਆਂ ਲੱਗੀਆਂ, 450 400, 500-500 ਦਾ ਕੋਟਨ ਦਾ ਸੂਟ ਸੀਗੇ ਜਿਹੜੇ ਸੇਲ 'ਚ ਲਗਾਏ ਸੀ, ਆਮ ਤੁਸੀਂ ਘਰ ਵਿੱਚ ਪਾਉਣ ਵਾਸਤੇ। ਇਹ ਜਿਊਲਰੀ ਦੀਆਂ ਦੁਕਾਨਾਂ ਸੀਗੀਆਂ, ਇੱਥੇ ਗਰੰਟੀ ਵਾਲੀਆਂ ਚੂੜੀਆਂ ਵਗੈਰਾ ਮਿਲਦੀਆਂ ਬਹੁਤ ਵਧੀਆ। ਇੱਥੇ ਪਰਾਂਦੀਆਂ ਵਗੈਰਾ ਸੀਗੀਆਂ, ਬਹੁਤ ਸੋਹਣਾ ਹਰ ਇੱਕ ਚੀਜ਼ ਮਿਲਦੀ ਹੈ ਇੱਥੇ। ਤੇ ਤੁਸੀਂ ਜੀ ਕਦੀ ਵੀ ਲੈ ਸਕਦੇ, ਚੂੜੀਆਂ ਵਗੈਰਾ ਲੈ ਸਕਦੇ ਹੋ। ਤੇ ਵੈਸੇ ਤਾਂ ਇੱਥੇ 22 ਸੈਕਟਰ 'ਚ ਬਿੱਟੂ ਬੈਂਗਲਸ ਤੇ ਮਸ਼ਹੂਰ ਹੈਗੇ ਹਰ ਤਰ੍ਹਾਂ ਦੀਆਂ, ਮਤਲਬ ਕੋਸਟਲੀ ਬਹੁਤ ਪਰ ਉਹਨਾਂ ਨੇ ਦਿੰਦੇ ਨੇ, ਮਤਲਬ ਹਰ ਤਰ੍ਹਾਂ ਦੀ ਉਹਨਾਂ ਦੀ ਵੈਰਾਈਟੀ ਹੁੰਦੀ ਹੈ। ਤੇ ਪਾਏਦਾਨ ਵਗੈਰਾ ਜੋ ਵੀ ਜਿਹੜਾ ਵੀ ਸਮਾਨ ਤੁਸੀਂ ਲੈਣਾ। ਤੇ ਇਹ ਦੇਖੋ ਕੋਟ ਸੈੱਟ ਸੀਗੇ ਬਹੁਤ ਸੋਹਣੇ। ਤੇ ਜਦੋਂ ਵੀ ਤੁਸੀਂ ਕਦੀ ਆਓ, ਬੱਚਿਆਂ ਦੇ, ਹਰ ਇੱਕ ਲੇਡੀਜ਼ ਦੇ ਟੌਪ ਵਗੈਰਾ ਬਹੁਤ ਸੋਹਣੇ ਸੀ। ਤੇ ਹਜੇ ਜਿਹੜੀ ਇੰਨੇ ਕਸਟਮਰ ਆਏ ਨਹੀਂ ਸੀ ਕਿ ਮਾਰਨਿੰਗ ਦਾ ਟਾਈਮ ਸੀ, 10:30 11 ਵਜੇ ਦਾ ਟਾਈਮ ਸੀਗਾ, ਕਿਉਂਕਿ 10, 10:15 ਵਜੇ ਡਾਕਟਰ ਸਾਹਿਬ ਆਏ ਤੇ ਮੇਰੀ ਜਲਦੀ ਵਾਰੀ ਆ ਗਈ। ਤੇ ਉਸ ਤੋਂ ਬਾਅਦ ਫਿਰ ਅਸੀਂ ਦੁਕਾਨ 'ਤੇ ਜਾਣਾ ਸੀ ਭਾਂਡਿਆਂ ਵਾਲੀ 'ਤੇ ਕੁਛ ਸਮਾਨ ਲੈਣਾ ਸੀ, ਪਰ ਡਾਕਟਰ ਦੁਕਾਨ ਬੰਦ ਸੀ, ਸ਼ੋਰੂਮ। ਫਿਰ ਅਸੀਂ ਇੱਧਰ ਆ ਗਏ, ਚਲੋ ਘੁੰਮ ਲੈਂਦੇ। ਤੇ ਇੱਥੇ ਬਾਹਰ ਜੈਂਟਸ ਇਹ ਪਜਾਮੇ ਲੱਗੇ ਹੋਏ ਸੀਗੇ 500-500 ਰੁਪਏ 'ਚ, ਤੇ ਮੈਨੂੰ ਠੀਕ ਲੱਗੇਗਾ, ਆਮ ਤੁਸੀਂ ਕੈਜੂਅਲ ਜਿਵੇਂ ਘਰ ਪਾਉਣੇ ਆ ਤੇ ਲੈ ਸਕਦੇ ਹੋ। ਤੇ ਅਗਰ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅਸੀਂ ਇੱਧਰੋਂ ਦੀ ਹੋ ਕੇ ਫਿਰ ਸਮਾਨ ਵਗੈਰਾ ਦੇਖ ਕੇ ਅਸੀਂ ਆ ਗਏ ਇੱਥੇ ਬਾਈ 'ਚ ਹੀ। ਫਿਰ ਅਸੀਂ ਲੱਸੀ ਪੀਤੀ ਤੇ ਨਾਲੇ ਖਾਧਾ ਡੋਸਾ। ਤੇ ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਹਾਂ। Okay, bye bye, take care, ਸਤਿ ਸ਼੍ਰੀ ਅਕਾਲ।